ਹੈਲੋ ਹਾਂਜੀ ਬਾਈ ਜੀ ਰਿਸ਼ਵ ਜੀ ਫਿਰ ਫਾਇਲ ਕਰ ਤੋ ਹਾਂਜੀ ਹਾਂਜੀ ਬਾਈ ਜੀ ਲੱਖਾ ਸਿੰਘ ਬੋਲਦਾ ਸੁਧਾਨਾ ਅੱਛਾ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਵਾਹਿ ਸਤਿਕਾਰ ਕੀ ਹਾਲ ਆ ਠੀਕ ਠਾਕ ਆ ਹਾਂ ਸ਼ੁਕਰ ਹੈ ਬਾਈ ਜੀ ਚੱਲ ਰਹੀ ਏ ਦਵਾਈ ਬੁਤੀ ਬੜੇ ਦਬਕੇ ਦੁਬਕੇ ਮਾਰੀ ਜਾਂਦਾ ਤੈਨੂੰ ਮੁੰਚੀਆ ਕੌਣ ਆ ਪਤਾ ਨਹੀਂ ਜੀ ਕੌਣ ਆ ਜੀ ਇਹ ਕਹਿੰਦਾ ਮੈਂ ਪ੍ਰੇਮਚੰਦ ਮੁੰਚੀ ਬੋਲਦਾ ਮੈਂ ਉਦੋਂ ਟੀਕੇ ਲਵਾ ਰਿਆ ਸੀ ਤੇ ਪਹਿਲਾਂ ਮੁੰਡੇ ਨੇ ਫੋਨ ਚੱਕਿਆ ਫਿਰ ਛੋਟੇ ਵੀਰ ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ ਜੀ ਬਾਈ ਜੀ ਤਬਣਾ ਨਹੀਂ ਦਰਨਾ ਨਹੀਂ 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 ਬਈ ਕਹਣਾ ਹਾਂ ਜੀ ਹਾਂ ਇਹਨਾਂ ਨੂੰ ਕੋਈ ਵੀ ਤੈਨੂੰ ਕਿਸੇ ਅਧਿਕਾਰੀ ਦਾ ਸਵਾਲ ਆਉਂਦਾ ਕਿਸੇ ਐਸਐਚਓ ਦਾ ਕਿਸੇ ਡੀਐਸਪੀ ਕਿਸੇ ਮੁਨਸੀਬਾ ਜੀ ਉਹਨੂੰ ਕਹ ਜੀ ਮੇਰੇ ਖਿਲਾਫ ਕੋਈ ਮੁਕਦਮਾ ਦਰਜ ਹੈ ਜੀ ਮੇਰੇ ਖਿਲਾਫ ਕੋਈ ਗਰੰਟ ਜਾਰੀ ਹੋਇਆ ਜੀ ਤਾਂ ਮੈਨੂੰ ਪਰਮਾਨਾ ਕੱਟੋ ਜੀ ਜੇ ਤੁਸੀਂ ਮੈਨੂੰ ਕਿਸੇ ਥਾਣੇ ਤੇ ਬੁਲਾਉਣਾ ਚਾਹੁੰਦੇ ਆ ਤਾਂ ਜੀ ਮੈਂ ਨਹੀਂ ਆਉਂਗਾ ਜੀ ਕਿਹੜਾ ਕਾਨੂੰਨ ਕਹਿੰਦਾ ਕਿਹੜਾ ਸੰਵਿਧਾਨ ਕਹਿੰਦਾ ਕਿ ਤੁਸੀਂ ਕਿਸੇ ਬੰਦੇ ਨੂੰ ਬੁਲਾ ਕੇ ਥਾਣੇ ਦੇ ਵਿੱਚ ਤੇ ਉਹਦੀ ਪੁੱਛਗਿੱਛ ਕਰੋ ਤੇ ਡਰਾਉ ਧਮਕਾਓ ਇਹ ਤਾਂ ਸਿੱਧਿਆਂ ਦੇ ਜੀ ਇੱਕ ਮੈਂ ਨਾ ਤੇਰਾ ਮੈਂ ਆ ਸੁਣੀਆ ਹੁਣ ਤੈਨੂੰ ਮੈਂ ਤੇਰੀ ਸੁਣ ਰਿਹਾ ਸੀਗਾ ਆਪਣੀ ਉਹ ਤੇਰੀ ਚੱਲ ਰਹੀ ਆ ਚੇਲਿਆਂ ਦੇ ਉੱਤੇ ਜੀ ਬਈ ਜੀ ਹਾਂ ਤੂੰ ਤੂੰ ਤੋੜਾ ਦਾਵ ਰਹੇ ਹਾਂ ਨਹੀਂ ਸਰ ਜੀ ਨਾ ਬਈ ਜੀ ਮੈਂ ਤਾਂ ਇਹ ਇਹ ਤਾਂ ਇੱਕ ਇਹ ਆਪਾਂ ਇਹ ਦਬਣ ਲੱਗੇ ਨਾ ਇਹ ਤਾਂ ਇਹ ਦੇਖੋ ਇਹ ਇਹੀ ਤਾਂ ਬਹਿਸਤ ਹੁੰਦੀ ਆ ਜੀ ਜੀ ਬਲੈਕ ਮਾਰਚ ਕਰਦੇ ਹੋ ਜੀ ਲੈਖਤ ਬੰਦ ਕਰ ਦਿਓ ਜੀ ਹੋਰਸਾ ਲਾ ਦਿਓ ਜੀ ਫਲਾਣੇ ਨੂੰ ਫੋਨ ਕਰਤਾ ਉਹਨੂੰ ਦਬਕਾ ਲ ਤੂੰ ਥਾਣੇ ਆ ਕੇ ਜਾਂ ਤੂੰ ਥਾਣੇ ਆ ਕੇ ਜਾ ਥਾਣਾ ਕੋਈ ਗੱਲ ਨਹੀਂ ਥਾਣਾ ਆਪਣੇ ਉੱਤੇ ਨਹੀਂ ਡਿੱਗਦਾ ਜੇਲਾ ਉੱਤੇ ਨਹੀਂ ਡਿੱਗਦਿਆਂ ਬਿਲਕੁਲ ਜੀ ਹਾਂ ਦਬਣਾ ਕਿਸੇ ਪ੍ਰਕਾਰ ਦਾ ਕੋਈ ਗੱਲਬਾਤ ਹੈ ਮੇਰੇ ਨਾਲ ਜੇ ਮਰਜ਼ੀ ਹੈ ਨਾ ਤੂੰ ਕੋਈ ਫੋਨ ਕਰਵੇਂ ਮੇਰੇ ਨਾਲ ਗੱਲ ਕਰਾਈ ਬਸ ਕੋਈ ਗੱਲ ਨਹੀਂ ਬਾਈ ਜੇ ਉਹ ਨਾ ਬਾਈ ਜੀ ਮੈਂ ਦਬ ਨਹੀਂ ਆਂਦੀ ਤੂੰ ਮੈਨੂੰ ਦੱਸਾਇਆ ਨਾ ਕਹਿ ਜੀ ਮੈਂ ਆਉਣਾ ਬਸ ਠੀਕ ਹੈ ਜੀ ਸੁਣ ਦੱਸ ਜੀ ਜੇ ਦੁਬਾਰੇ ਫੋਨ ਆਇਆ ਕਹਿੰਦਾ ਮੈਂ ਆਉਣਾ ਮੈਂ ਦੱਸ ਦਿੰਦਾ ਫਿਰ ਮੈਂ ਵਕੀਲ ਕਰੂੰਗਾ ਦੋ ਸੀ ਪੁਜੀਗਾ ਦੱਸੋ ਜੀ ਕਾਹਦੇ ਲਈ ਬੁਲਾ ਰਹੇ ਹੋ ਦੱਸੋ ਠੀਕ ਹੈ ਬਾਈ ਜੀ ਠੀਕ ਹੈ ਜੀ ਹਾਂ ਉਸ ਤੋਂ ਬਾਅਦ ਸਾਰਾ ਆ ਉਹ ਸਾਰਾ ਰਿਕਾਰਡ ਰਿਕੋਡ ਕਰਕੇ ਸਾਰੀ ਦਿਨ ਹਾਈ ਕੋਰਟ ਲੈ ਕੇ ਜਾਂਦੇ ਇਹਨਾਂ ਨੂੰ ਕੋਈ ਗੱਲ ਨਹੀਂ ਬਾਈ ਜੀ ਹਾਂ ਆਇਆਂ ਨਹੀਂ ਆਉਂਦੇ ਇਹ ਤੇ ਦੇਣਾ ਨਹੀਂ ਹੋਇਆ ਮੈਂ ਤੁਹਾਨੂੰ ਹੋਰ ਦੱਸਦਾ ਜੀ ਇਹ ਨਾ ਬਿਜਲੀ ਜੀ ਤੇ ਇਹਨਾਂ ਨੇ ਮੇਰੇ ਨਾਲ ਜਿਹੜੇ ਮੁੰਡੇ ਹੁੰਦੇ ਨੇ ਨਾ ਉਹਨਾਂ ਨੂੰ ਵੀ ਫੋਨ ਕਰੀ ਜਾਂਦੇ ਆ ਕੋਈ ਮੁਨਸ਼ੀ ਦਾ ਆ ਗਿਆ ਕਿ ਸੀਐਮ ਚਾਰਜ ਦਾ ਆ ਗਿਆ ਉਠਾਣੇ ਆ ਕੇ ਜਾਓ ਜੀ ਤੁਸੀਂ ਆਪਣੀ ਕਿਹੜੀ ਆਈਡੀ ਚਲਾਉਂਦੇ ਹੋ ਜੀ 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 ਆਪਣਾ ਅੱਛਾ ਗਾਹਾਂ ਭਲਾ ਕਈ ਦਾ ਬਾਗੇ ਮੈਨੂੰ ਕਿਸੇ ਦੱਸੇ ਬਿਨਾਂ ਭਾਗੇ ਗਈ ਅੱਛਾ ਜੀ ਉਹਨਾਂ ਦਾ ਪਤਾ ਕੀ ਕਰ ਰਿਹਾ ਥੋੜੇ ਨਾਲ ਕੇ ਇਕੱਠੇ ਆ ਜਿਹੜੀਆਂ ਮਾਸੀਆਂ ਕਿੱਥੇ ਬੈਹੀਆਂ ਜਿਹੜੀਆਂ ਭੂਆ ਕਿੱਥੇ ਗਈਆਂ ਜੀ ਹੋਰ ਇੱਕ ਡਰਾਉਣ ਦਾ ਤਰੀਕਾ ਹੁੰਦਾ ਵੀ ਇੰਨੇ ਨਾਲ ਹੀ ਇਹ ਡਰ ਜਾਣ ਨਹੀਂ ਦੇਖ ਲਓ ਜੀ ਤੇ ਮੇਰੀ ਗੱਲ ਸੁਣ ਵੀਰ ਮੇਰੇ ਅੱਜ ਆਪਾਂ ਪੰਜਾਬ ਦੀ ਲੜਾਈ ਲੜੇ ਲੜ ਰਹੇ ਆ ਨਾ ਚੱਲੇ ਆ ਸਿਰ ਤੇ ਕੱਥਨ ਮੰਨ ਕੇ ਚੱਲੇ ਆ ਬਿਲਕੁਲ ਬਾਈ ਜੀ ਕੋਈ ਸ਼ੱਕਾ ਪਰ ਸਾਨੂੰ ਐ ਜੀਆਂ ਜਿਹੜੀਆਂ ਗੱਦੜ ਧਮਕੀਆਂ ਦਿੰਦੇ ਉਹ ਡਰਨੀਆਂ ਨਹੀਂ ਚਾਹੀਦਾ ਸਾਨੂੰ ਕੋਈ ਗੱਲ ਨਹੀਂ ਕਹਿ ਸੋਡੇ ਕੋਲੇ ਕਾਨੂੰਨ ਅਸੀਂ ਵੀ ਜਾਣਦੇ ਆ ਤੁਸੀਂ ਜਾਣਦੇ ਹੋ ਬਿਲਕੁਲ ਜੀ ਤੁਸੀਂ ਪੜਿਆ ਕਿ ਅਸੀਂ ਹੰਡਾਇਆ ਜੀ ਠੀਕ ਹੈ ਨਾ ਇੰਨਾ ਨਹੀਂ ਸਾਨੂੰ ਵੀ ਤੁਸੀਂ ਅਸੀਂ ਬੁੱਧੂ ਤਲੇ ਸਰਦਿਆ ਤੁਸੀਂ ਜਿਵੇਂ ਮਰਜ਼ੀ ਕਰਕੇ ਸਾਨੂੰ ਡਰਾ ਲੋਗੇ ਧਮਕਾ ਲੋਗੇ ਜੀ ਇਹਨਾਂ ਨੂੰ ਐ ਤਰੀਕੇ ਨਾਲ ਦਲੀਲ ਨਾਲ ਸਲੀਕੇ ਨਾਲ ਪਿਆਰ ਨਾਲ ਬੋਲਣਾ ਜੀ ਜੀ ਹਾਂ ਗੱਲ ਇਹਨਾਂ ਨੂੰ ਥੋਕ ਕੇ ਰੱਖਣੀ ਹੈ ਕਿ ਕਹੀ ਦੱਸੋ ਆਉਣਿਆ ਕੋਈ ਗੱਲ ਨਹੀਂ ਖਾਣੇ ਚ ਆ ਜਾਂਦੇ ਆ ਅਸੀਂ ਜੇ ਮੈਂ ਤਾਂ ਹਰਾਨ ਆ ਉਹ ਮੈਂ ਸੁਣਿਆ ਉਹਦੇ ਚ ਉਹ ਕਹਿ ਰਿਹਾ ਕਿ ਮੁੱਖ ਮੰਤਰੀ ਨੇ ਕਿਹਾ ਮਾਨ ਸਾਹਿਬ ਨੇ ਕਿ ਜਿੰਨੇ ਬਲੌਗਰ ਆ ਸਾਰੇ ਦੱਬਣ ਲੈ। ਉਹ ਉਹੀ ਗੱਲ ਹੈ ਜੀ ਬਲੌਗਰ ਸਭ ਖੇਡਣਾ ਕੰਮ ਤੇ ਆ ਗਿਆ ਵੀ ਜਿਹੜੇ ਕੋ ਸੋਸ਼ਲ ਮੀਡੀਆ ਤੇ ਬੋਲਦੇ ਉਹ ਦੱਬ ਦਿਓ। ਕੰਮ ਹੀ ਇਹ ਰਹਿ ਗਏ ਨਾ ਉਹਨੂੰ ਕੋ ਕੰਮ ਤਾਂ ਨਹੀਂ ਹੋਰ ਕੋਈ। ਨਾਲੇ ਨਾਲੇ ਯਾਰ ਮੈਂ ਤੈਨੂੰ ਇੱਕ ਦੋ ਵਾਰੀ ਅੱਗੇ ਵੀ ਸੁਣਿਆ ਮੈਂ ਤਾਂ ਸੁਣਿਆ ਨਹੀਂ ਵੀ ਕਿ ਤੂੰ ਗਾਲਾਂ ਕੱਢਦਾ ਕਿੱਦਾਂ ਉਹ 80 ਪਹਿਣ ਬਾਰੇ ਮਾਰਾ ਬੋਲਿਆ। ਬਿਲਕੁਲ ਜੀ। ਤੋਦੇ ਵੀ ਬੋਲ ਕੇ ਗਿਆ ਤੇ ਕੋਰਟ ਜੁਮੇ ਆਇਆ ਸੀ। ਹਾਂ ਉਹਦੇ ਉਹੀਆਂ ਨਾ ਥਾਪ ਮਾਰ ਮਾਰ ਬੋਲਦਾ ਸੀ। ਅੱਛਾ ਅੱਛਾ ਤੈਨੂੰ ਕਿਹਾ ਥਾਪੀਆ ਬਰਬਰ ਨੂੰ ਕਿ ਤੂੰ ਪਾਨੇ ਦੇ ਕਿਉਂ ਤੂੰ ਗਿਆ ਉੱਥੇ ਮੁੰਡਿਆਂ ਨਾਲ ਗੱਲ ਹੋਈਏ ਕਿ ਇਹਨਾਂ ਪਾਨੇ ਦੀ ਸਪੋਰਟ ਕਿਉਂ ਕਰਦਾ ਤੇ ਉਹ ਕਹਿੰਦਾ ਵੀ ਇੱਕ ਤਾਂ ਬਿਮਾਰ ਪਿਆ ਮੈਂ ਨਾ ਬਾਈ ਦੀ ਆਵਾਜ਼ ਦੇ ਕੇ ਤੁਸੀਂ ਭਲਾ ਹਟਿਆ ਹਰਕਤਾਂ ਦੇ ਉੱਤੇ ਰਵੇਲ ਕਮਾਲ ਹੋਈ ਪਈ ਆ ਯਾਰ ਥਾਪੀਆ ਕਹਿੰਦਾ ਮਾਰੂਗਾ ਮੇਰਾ ਹੱਥ ਹੈ ਮੇਰਾ ਮਾਰੂਗਾ ਮੈਂ ਹਾਂ ਬਿਲਕੁਲ ਜਿਉਂ ਜਿਉਂ ਮੈਨੂੰ ਬੜਾ ਇਹ ਇੱਥਾ ਪਹਿਲ ਪੁੱਛਣਾ ਸੀ ਤੂੰ ਵੀ ਥਾਪੀ ਮਾਰਨਾ ਕਾਨੂੰਨਾਂ ਦਾ ਅਪਰਾਧ ਦਾ ਇਹ ਇਹ ਦਾ ਭਰਾ ਜਿੱਦਰੀ ਇਹ ਅਸਲ ਦੇ ਵਿੱਚ ਦਾ ਸਾਡਾ ਹੀ ਡੈਮੋਕਰੈਟਿਕ ਰਾਈਟ ਹੈ ਇਹੋ ਦਾ ਸੰਵਿਧਾਨ ਵੀ ਦਿੰਦਾ ਹੈ ਅੱਗੇ ਆ ਦਿੰਦਾ ਜੀ ਨਾਲ ਤੁਸੀਂ ਕਿਹੜੇ ਚੱਕਰ ਚ ਪਏ ਖੜੇ ਹੋ ਯਾਰ ਕਮਾਲ ਉਹ ਚੀਕਾਂ ਮਾਰੀ ਜਾਂਦੇ ਉੱਤੇ ਲੋਕਤੰਤਰ ਮਾਰਤਾ ਜੀ ਤੂੰ ਹੀ ਤਾਂ ਦੱਬੀ ਦਿੱਤਾ ਪੰਜਾਬ ਚ ਇੱਥੋਂ ਦੇ ਕੁੱਤੜੇ ਆਏ ਆ ਇਹ ਆ ਕਮਾਗ ਚੀਕਾਂ ਹਾਂਜੀ ਬਾਬੇ ਅਨੁਕੇਜਰੀ ਵਾਲ ਨੂੰ ਚੱਕਰ ਨੂੰ ਫਰਦਿਆ ਸਾਡੇ ਫਲਾਨੇ ਚੱਕ ਕੇ ਸਿਰ ਤੇ ਸਾਡੇ ਭਿੰਕੇ ਚੱਕ ਕੇ ਸਿਰ ਤੇ ਇੱਥੇ ਤੁਸੀਂ ਤਾਂ ਜਮੇ ਦੱਬਤ ਹਨ ਕਵਰ ਪੱਟ ਕੇ ਉੱਤੇ ਮਿੱਟੀ ਮੋੜਤੀ ਲੋਕਤੰਤਰ ਰਜਿਸਟਰੀਕਰਤ ਇੱਥੋਂ ਦੇ ਕੁੱਤਰੇ ਯਾਨੀ ਉਸ ਕੇਜਰੀਵਾਲ ਦਾ ਦੂਰ ਦੀ ਕਰ ਰਹੀ ਸਾਡੇ ਪੰਜਾਬ ਦਾ ਜਰਨਲ ਡਾਇਰੀ ਲੋਟਣੀ ਨਹੀਂ ਜਾਂਦੀ ਮੈਂ ਤੇ ਇਹ ਤੋਂ ਬੜਾ ਤੰਗ ਹੋਇਆ ਮੈਂ ਭਗਵਾਨ ਤੁਮਾਂ ਤੂੰ ਇਹ ਤਾਂ ਕਦੇ ਕਿਸੇ ਦੇ ਪਰਚੇ ਲੈ ਹੁਣ ਭਾਨੇ ਦੀਆਂ ਪੈਣਾ ਵੀ ਨਹੀਂ ਛੱਡਿਓ ਲੋਕ ਛੋਡੇ ਵੀਰ ਮੇਰੀ ਗੱਲ ਸੁਣੋ ਇਹ ਖੁਦ ਕਹਿੰਦਾ ਹੈ ਭਗਵਾਨ ਸਗ ਲੋਕ ਬਹੁਤ ਵੱਡੀ طاقت ਦਾ ਜੀ ਠੀਕ ਆ ਨਾ ਦਲ ਮੈਂ ਇੱਕ ਤਾਜ਼ਾ ਆਧਾਰ ਦਿੰਦਾ ਜੀ ਸੁਣ ਲੈ ਗੱਲ ਲੋਕ ਕੀ ਤਾਕਤ ਹੁੰਦੀ ਜਿੱਥੇ ਸੱਚ ਆ ਨਾ ਕਿ ਲੋਕ ਨਾਲ ਖੜੇ ਜਾਣ Imran Khan ਪਾਕਿਸਤਾਨ ਦਾ ਜਿਹੜਾ ਪ੍ਰਧਾਨ ਮੰਤਰੀ ਸੀ ਉਹਨੂੰ 2-3 ਕੇਸਾਂ ਦੇ ਵਿੱਚ 14-14 ਸਾਲ ਕੈਦ ਸੁਣਾਦੀ ਉਹ ਚੱਕ ਤੁਨ ਤਾਹੋ ਜੀ 14-14 ਸਾਲ ਕੈਦਨਾਤੀ ਸਾਰਾ ਦਾ ਟੱਬਰ ਫੜ ਲਿਆ ਉਹਦੀ ਇੱਕ ਪਾਰਟੀ ਦਾ ਚੋਣ ਨਿਸ਼ਾਨ ਹੁੰਦਾ ਸੀਗਾ ਕ੍ਰਿਕਟਰੀ ਫੀਡਰ ਵਾਲਾ ਬੈਂਟ ਬੰਦਾ ਜਾਂਦਾ ਨਾ ਬੈਂਟ ਜਾ ਹਾਂਜੀ ਜੀ ਉਹ ਵੀ ਖੋ ਲਿਆ ਜੀ ਬੂਥਾਂ ਪਈਆਂ ਬੂਥਾਂ ਦੇ ਵਿੱਚ ਨੈੱਟ ਬੰਦ ਕਰਦੇ ਬੂਥਾਂ ਤੇ ਕਬਜ਼ੇ ਪੂਰੀ ਲੜਾਈ ਝਗੜਾ full ਜ਼ੋਰ ਲਾ ਲਿਆ ਉੱਤੇ ਨਵਾਜ਼ ਸ਼ਰੀਫ ਦੀ ਪਾਰਟੀ ਇੱਕ ਤਾਂ ਜੀ ਇੱਕ ਹੋਰ ਦੋਨੇ ਪਾਰਟੀਆਂ ਨਾਲ ਜ਼ਿਲਦਾਰੀ ਵਾਲੀ ਰਲੀਆਂਆਂ ਦੀਆਂ ਸੀਗੀਆਂ ਦੋਨੇ ਪਾਰਟੀਆਂ ਇਕੱਠੀਆਂ ਸੀ ਇਬਰਾਨ ਖਾਨ ਕੱਲਾ ਲੱ 100 ਤੱਕ ਧੱਕਾ ਹੋਇਆ 14-14 ਸਾਲ ਦੀ ਬੰਦੇ ਨੂੰ ਕੈਦ ਆ ਜੇਲ੍ਹ ਚ ਤੁੰਨਿਆ ਹੋਇਆ ਸੈਲ ਚ ਬੰਦ ਕੀਤਾ ਹੋਇਆ ਨੱਟ ਬੰਦ ਕਰ ਬੰਦੇ ਉਹਨਰੇ ਤੁਮਕਾ ਫੜ ਫੜ ਕੇ ਜ਼ਿਲ੍ਹਾ ਸਿਟ ਤੇ ਥਾਣਾ ਸਿਟ ਤੇ ਕੁੱਟਮਾਰ ਕਰਤੀ ਗੁੱਸਾ ਦੇ ਕੱਪ ਜੇ ਕਰ ਲੈ ਫੇਰ ਵੀ ਲੋਕਾਂ ਨੇ ਐਡਾ ਵੱਡਾ ਫਤਬਦਤਾ Imran Khan ਨੂੰ ਸਭ ਤੋਂ ਵੱਧ ਦਿੱਤਾ ਆ ਇਹ ਹੋ ਗਿਆ ਲੋਕਾਂ ਦਾ ਬਿਲਕੁਲ ਜੀ ਬਿਲਕੁਲ ਇੱਥੇ ਲੋਕ ਖੜ ਕੇ ਲੋਕ ਖਾਂਦੇ ਸੱਚ ਨਾਲ ਬਿਲਕੁਲ ਜੀ ਜਿਵੇਂ ਖੜੇ ਅੱਜ ਆਪਾਂ ਨਾਲ ਜੀ ਕੁਝ ਨਹੀਂ ਹੁੰਦਾ ਸੱਚ ਨਾਲ ਖੜ ਕੋਈ ਗੱਲ ਨਹੀਂ ਯਾਰ ਸੱਚ ਨੂੰ ਇੱਥੇ ਮੈਂ ਜ਼ਿਆਦਾ ਸੱਚ ਨੂੰ ਇੱਥੇ ਫਾਸਤੀਆਂ ਤੇ ਕਾਲਕੂਤੀਆਂ ਮਿਲਦੀਆਂ ਹੀ ਨਹੀਂ ਉਹ ਤਾਂ ਮਿਲਦੀ ਨਹੀਂ ਜਿਹੜਾ ਇਹ ਜਿਹੜੇ ਕੰਮ ਸ਼ੁਰੂ ਕਰ ਲਿਆ ਨਾ ਇਹ ਭਵੰਤ ਲਈ ਸਰਕਾਰ ਨੇ ਸ਼ੁਰੂ ਕਰ ਲਿਆ ਆ ਵੀ ਦੱਬ ਦਿਓ ਉਹ ਵੀ ਦੱਬ ਦਿਓ ਤੇ ਬਾਲਾ ਵੱਡਾ ਪਰੇਖਾ ਪਾ ਲਈ ਬੈਠੇ ਆ ਕਿੰਨੇ ਨੂੰ ਦੱਬ ਦੇਣਗੇ ਬਿਲਕੁਲ ਜੀ ਛੱਡ ਕੇ ਸ਼ਬਦਾਵਲੀ ਵੀ ਠੀਕ ਰੱਖਣੀ ਆ ਤੇ ਧੀਆ ਭੈਣਾਂ ਨੂੰ ਆਪਾਂ ਕਿਸੇ ਨੂੰ ਗਲਤ ਨਹੀਂ ਬੋਲਣਾ ਨਹੀਂ ਨਹੀਂ ਆਪਾਂ ਤਾਂ ਕੀ ਬਿਲਕੁਲ ਜੀ ਬਿਲਕੁਲ ਕੋਈ ਕੋਈ ਸਿਧਾਂਤ ਰਿਹਾ ਸਾਡੇ ਦਾ ਗੁਰੂਆਂ ਦੇ ਫਲਸਫੇ ਰਹਿ ਨੇ ਹਨਾ ਕਿ ਜੀ ਅਸੀਂ ਤਾਂ ਕਿਸੇ ਦੀ ਵੀ ਧੀ ਭੈਣ ਨੂੰ ਆਪਣੀ ਧੀ ਭੈਣ ਸਮਝ ਕੇ ਉਹਦੀ ਵੀ ਇਜਤ ਦੀ ਰਖਵਾਲੀ ਕੀਤੀ ਆ ਬਿਲਕੁਲ ਭਾਈ ਜੀ ਕੋਈ ਗਲਤ ਬੋਲਣ ਦੀ ਲੋੜ ਨਹੀਂ ਕੋਈ ਗੱਲ ਨਹੀਂ ਤੇਰੇ ਇੱਥੇ ਫੇਸਬੁੱਕਾਂ ਦੇ ਬੈਠ ਕੇ ਯਾਰੀ ਐਸੇ ਫਾਇੜੀਆਂ ਬਣਾ ਕੇ ਗਾਲਾਂ ਕੱਢਦੇ ਆ ਜੀ ਉਹਦੀ ਪਰਵਾਹ ਨਹੀਂ ਕਰਨੀ ਗਲਤ ਸ਼ਬਦਾਵਲੀ ਬੋਲਣੀ ਨਹੀਂ ਸਾਰ ਤਰੀਕੇ ਨਾਲ ਡਟ ਕੇ ਲੋਚਨਾ ਕਰ ਜਿਹੜੀਆਂ ਨਿੰਦੀਆਂ ਮਾਰੂਗਾ ਇਹਨਾਂ ਦੀ ਪੰਜਾਬ ਦੀ ਦਬਣਾ ਨਹੀਂ ਝੁਗੜਾ ਨਹੀਂ ਜੀ ਹਰ ਤੱਕ ਤੋਂ ਤੇਰੇ ਨਾਲ ਖੜਾ ਜੀ ਜੀ ਭਾਈ ਜੀ ਬਹੁਤ ਧੰਨਵਾਦ ਗਵਾਰੀ ਫੋਨ ਆਇਆ ਤਾਂ ਐਂ ਕਰੀਂ ਤਾਂ ਨਾਲ ਮੈਨੂੰ ਕਹ ਜੀ ਇੱਕ ਮਿੰਟ ਖੜਾ ਲਾਈਨ ਤੇ ਲੈ ਲਈ ਮੈਂ ਕਰ ਲਊਗਾ ਬਸ ਕੋਈ ਗੱਲ ਨਹੀਂ ਭਾਈ ਜੀ ਆ ਨੰਬਰ ਮੈਂ ਥੋੜਾ ਸੇਵ ਕਰ ਲੱਗਾਂ ਵੀਰੇ ਨੰਬਰ ਮੇਰਾ ਕਰ ਲਾ ਜਾਂਦਾ ਰ ਹੈ ਡਾ ਡਾ ਕਟਿਆ ਕੋਈ ਕੋਈ ਗੱਲ ਨਹੀਂ ਵੱਡੀ ਭਾਈ